ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪ ਜੀ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਸੇਵਾ ਨਿਭਾ ਕੇ ਆਏ। ਹਾਂਜੀ, ਆਪ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਦਰ ਦਾ, ਉੱਥੇ ਦਾ ਇਤਿਹਾਸ ਜਿਹੜਾ ਸੰਗਤ ਨਾਲ ਸਾਂਝਾ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਗੋਬਿੰਦਵਾਲ ਗੋਬਿੰਦਪੁਰੀ ਸਮ ਜੈਲਣ ਤੀਰ ਬਿਪਾਸ ਬਣਾਏ। ਗੁਰੂ ਪਿਆਰੀ ਸੰਗਤ ਜੀ, ਸ੍ਰਿਸ਼ਟੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਜਦ ਉਹਨਾਂ ਨੇ ਆਪਣੇ ਸੇਵਕ ਅਮਰਦਾਸ ਨੂੰ ਆਪਣਾ ਨਿੱਜ ਸਰੂਪ ਦੇ ਦਿੱਤਾ, ਗੁਰੂ ਨਾਨਕ ਦੀ ਜੋਤ ਜੋ ਉਹਨਾਂ ਵਿੱਚ ਟਿਕੀ ਸੀ, ਉਹਨਾਂ ਨੇ ਆਪਣੇ ਸੇਵਕ ਅਮਰਦਾਸ ਵਿੱਚ ਟਿਕਾ ਦਿੱਤੀ ਤੇ ਸ੍ਰੀ ਗੁਰੂ ਅਮਰਦਾਸ ਜੀ ਦੀ ਉਪਾਧੀ ਦਿੱਤੀ ਤੇ ਇੱਕ ਬਚਨ ਕੀਤਾ ਕਿ ਤੁਸੀਂ ਇੱਥੋਂ ਦੂਰ ਚਲੇ ਜਾਓ, ਭਾਵ ਖਡੂਰ ਸਾਹਿਬ ਨੂੰ ਤਿਆਗ ਦਿਓ ਤੇ ਬਿਆਸ ਦਰਿਆ ਦੇ ਕਿਨਾਰੇ ਨਗਰ ਵਸਾਣਾ ਕਰੋ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਗੁਰੂ ਗੁਰੂ ਅੰਗਦ ਦੇਵ ਜੀ ਦਾ ਬਚਨ ਮੰਨ ਕੇ ਬਿਆਸ ਦਰਿਆ ਦੇ ਕਿਨਾਰੇ ਆਏ। ਇੱਥੇ ਇੱਕ ਨਵਾਂ ਨਗਰ ਵਸਾਇਆ ਜਿਸ ਦਾ ਨਾਮ ਸਤਿਗੁਰਾਂ ਨੇ ਗੋਇੰਦਵਾਲ ਸਾਹਿਬ ਰੱਖਿਆ। ਬਾਣੀ ਵਿੱਚ ਜ਼ਿਕਰ ਹੈ, ਗੋਬਿੰਦਵਾਲ ਗੋਬਿੰਦਪੁਰੀ ਸਮ ਜੈਲਣ ਤੀਰ ਬਿਪਾਸ ਬਣਾਇਓ, ਗਇਓ ਦੁਖ ਦੂਰ ਬਰਖਨ ਕੋ, ਸੋ ਗੁਰੂ ਮੁਖ ਦੇਖ ਗੁਰੂ ਸੁਖ ਪਾਇਓ। ਗੋਬਿੰਦਵਾਲ ਗੋਬਿੰਦਪੁਰੀ ਸਮ, ਗੋਬਿੰਦਵਾਲ ਮਾਨੋ ਕਿ ਅਕਾਲ ਪੁਰਖ ਦੀ ਪੁਰੀ ਬਣ ਗਈ। ਗੋਬਿੰਦਵਾਲ ਵਿੱਚ ਅਤੇ ਗੋਬਿੰਦ ਦੀ ਪੁਰੀ, ਅਕਾਲ ਦੀ ਪੁਰੀ ਵਿੱਚ ਕੋਈ ਫਰਕ ਨਹੀਂ, ਕਿਉਂਕਿ ਅਕਾਲ ਪੁਰਖ ਆਪ ਸ੍ਰੀ ਗੁਰੂ ਅਮਰਦਾਸ ਜੀ ਦੇ ਰੂਪ ਵਿੱਚ ਗੋਇੰਦਵਾਲ ਦਾ ਵਸਾਣਾ ਕੀਤਾ, ਉੱਥੇ ਆਪ ਬਿਰਾਜਮਾਨ ਹੋਏ ਨੇ ਤੇ ਮਾਨੋ ਕਿ ਉਹ ਸੱਚਖੰਡ ਹੀ ਬਣ ਗਿਆ, ਗੋਬਿੰਦ ਦੀ ਪੁਰੀ ਬਣ ਗਈ। ਸੰਗਤਾਂ ਦੂਰ ਦੁਰਾਡਿਓਂ ਆਉਂਦੀਆਂ, ਦਰਸ਼ਨ ਦਿਦਾਰੇ ਕਰਦੀਆਂ, ਮਨ ਇੱਛਤ ਫਲ ਪਾਉਂਦੀਆਂ ਨੇ। ਮਹਾਰਾਜ ਜੀ ਦਾ ਦਰਬਾਰ ਸਜਿਆ, ਸੰਗਤਾਂ ਕੀਰਤਨ ਸੁਣ ਰਹੀਆਂ, ਆਨੰਦ ਮਾਣ ਰਹੀਆਂ ਨੇ, ਦਰਸ਼ਨ ਦਿਦਾਰੇ ਕਰਕੇ ਸਤਿਗੁਰਾਂ ਦੇ ਮਨ ਭਾਉਂਦੇ ਫਲ ਪ੍ਰਾਪਤ ਕਰ ਰਹੀਆਂ ਨੇ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਵੱਡੇ ਸੁਪੁੱਤਰ ਭਾਈ ਦਾਤੂ ਜੀ, ਜਿਨ੍ਹਾਂ ਨੂੰ ਕਿ ਗੁਰੂ ਘਰ ਦੇ ਵਿਰੋਧੀਆਂ ਨੇ ਬਹੁਤ ਭੜਕਾਇਆ, ਉਹ ਉਹਨਾਂ ਦੀਆਂ ਗੱਲਾਂ ਵਿੱਚ ਆ ਗਏ ਤੇ ਅੱਜ ਉਹਨਾਂ ਨੇ ਫੈਸਲਾ ਕੀਤਾ ਕਿ ਮੈਂ ਕੁਝ ਨਾ ਕੁਝ ਕਰਕੇ ਰਵਾਂਗਾ। ਉਹ ਇਸੇ ਤਹਿਤ ਗੋਇੰਦਵਾਲ ਦੀ ਧਰਤੀ ਤੇ ਪਹੁੰਚੇ। ਮਹਾਰਾਜ ਦਰਬਾਰ ਸਜਿਆ, ਕੀਰਤਨ ਹੋ ਰਿਹਾ। ਸਤਿਗੁਰੂ ਬਿਰਾਜਮਾਨ ਨੇ ਪੀੜ੍ਹਾ ਸਾਹਿਬ ਤੇ, ਸੰਗਤਾਂ ਬਿਰਾਜਮਾਨ ਨੇ, ਸਤਿਗੁਰਾਂ ਦੇ ਚਰਨ ਕਮਲਾਂ ਪਾਸ ਬੈਠੀਆਂ, ਬਾਣੀ ਦਾ ਆਨੰਦ ਲੈ ਰਹੀਆਂ ਨੇ, ਸਤਿਗੁਰਾਂ ਦੇ ਦਰਸ਼ਨ ਕਰ ਰਹੀਆਂ ਨੇ। ਭਾਈ ਦਾਤੂ ਜੀ ਪਿਛਲੇ ਦਰਵਾਜ਼ੇ ਥਾਣੀ ਦਾਖਲ ਹੋਏ। ਉਹਨਾਂ ਕੋਲੋਂ ਗੁਰੂ ਦਾ ਜਸ ਵੇਖਿਆ ਨਾ ਗਿਆ, ਸੰਗਤਾਂ ਦਾ ਇਕੱਠ ਵੇਖਿਆ ਨਾ ਗਿਆ। ਸੰਗਤ ਆ ਰਹੀ ਏ, ਤਰ੍ਹਾਂ ਤਰ੍ਹਾਂ ਦੇ ਪਦਾਰਥ ਗੁਰੂ ਅਮਰਦਾਸ ਜੀ ਨੂੰ ਭੇਟ ਕਰ ਰਹੀ ਏ।
ਇਹ ਸਾਰੀ ਸੋਭਾ ਉਹਨਾਂ ਕੋਲ ਵੇਖੀ ਨਹੀਂ ਗਈ। ਉਹਨਾਂ ਨੇ ਬਹੁਤ ਜ਼ੋਰ ਦੀ ਪਿੱਛੋਂ ਦੀ ਲੱਤ ਮਾਰੀ ਸਤਿਗੁਰਾਂ ਨੂੰ। ਸਤਿਗੁਰੂ ਡਿੱਗ ਪਏ ਨੇ। ਇਤਿਹਾਸ ਦੱਸਦਾ ਕਿ ਸਤਿਗੁਰਾਂ ਦੀ ਬਾਜੀ ਲੱਗ ਗਈ। ਜਦ ਪਲਟ ਕੇ ਸਤਿਗੁਰਾਂ ਪਿੱਛੇ ਦੇਖਿਆ ਤਾਂ ਭਾਈ ਦਾਤੂ ਜੀ ਨੂੰ ਸਤਿਗੁਰਾਂ ਹੱਥ ਜੋੜ ਲਏ, ਆਖਿਆ ਦਾਤੂ ਜੀ ਤੁਸੀਂ ਹੋ? ਤੇ ਬੜੇ ਅਦਬ ਦੇ ਨਾਲ ਸਤਿਗੁਰਾਂ ਨੇ ਆਪਣੇ ਹੱਥਾਂ ਦੇ ਨਾਲ ਭਾਈ ਦਾਤੂ ਜੀ ਦੇ ਚਰਨ ਘੁੱਟਣੇ ਸ਼ੁਰੂ ਕਰਤੇ। ਆਖਿਆ ਦਾਤੂ ਜੀ ਤੁਹਾਡੇ ਕੋਮਲ ਕੋਮਲ ਪੈਰਾਂ ਨੂੰ ਕਿਤੇ ਸੱਟ ਤੇ ਨਹੀਂ ਲੱਗੀ? ਮੇਰੀਆਂ ਤੇ ਹੱਡੀਆਂ ਨਿਕਲੀਆਂ ਨੇ, ਤਿੱਖੀਆਂ ਨੇ, ਤੁਹਾਡੇ ਕੋਮਲ ਪੈਰਾਂ ਨੂੰ ਕਿਤੇ ਸੱਟ ਤੇ ਨਹੀਂ ਲੱਗੀ? ਸਤਿਗੁਰੂ ਚਰਨ ਦੱਬਣ ਲੱਗ ਪਏ। ਇਹ ਗੁਰੂ ਦੇ ਸੁਪੁੱਤਰ ਨੇ। ਭਾਈ ਦਾਤੂ ਜੀ ਨੇ ਬੜੇ ਕ੍ਰੋਧ ਨਾਲ ਉਲ ਜਲੂਲ ਬੋਲਿਆ ਤੇ ਜਿੰਨਾ ਵੀ ਧਨ ਸਤਿਗੁਰਾਂ ਨੂੰ ਭੇਟ ਹੋਇਆ ਸੀ, ਵਸਤਾਂ ਭੇਟ ਸਾਰੀਆਂ ਲੈ ਕੇ ਚਲਾ ਗਿਆ। ਸਤਿਗੁਰੂ ਵੀ ਉੱਥੋਂ ਇਸ ਜਗ੍ਹਾ ਤੋਂ ਭਾਵ ਗੋਇੰਦਵਾਲ ਸਾਹਿਬ ਤੋਂ ਉੱਠ ਕੇ ਫਿਰ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਸੰਨ ਸਾਹਿਬ ਹੈ, ਇੱਥੇ ਆ ਬਿਰਾਜਮਾਨ ਹੋਏ ਸਨ। ਸੋ ਸੰਗਤ ਜੀ, ਦੂਰ ਦੁਰਾਡਿਓਂ ਸੰਗਤਾਂ ਇੱਥੇ ਆਉਂਦੀਆਂ ਨੇ, ਸਤਿਗੁਰਾਂ ਦੇ ਪਾਵਨ ਸਥਾਨ ਦੇ ਦਰਸ਼ਨ ਕਰਦੀਆਂ ਨੇ। ਸਤਿਗੁਰਾਂ ਨੇ ਇੱਕ ਬਾਉਲੀ ਦਾ ਨਿਰਮਾਣ ਵੀ ਕੀਤਾ ਜਿਹਦੀਆਂ ਚੁਰਾਸੀ ਪੌੜੀਆਂ ਨੇ, ਤੇ ਵਰ ਦਿੱਤਾ ਕਿ ਜਿਹੜਾ ਜੇ ਇੱਥੇ ਆ ਕੇ ਸ਼ਰਧਾ ਦੇ ਨਾਲ ਚੁਰਾਸੀ ਪਾਠ ਕਰੇਗਾ ਸ੍ਰੀ ਜਪਜੀ ਸਾਹਿਬ ਜੀ ਦੇ, ਉਹ ਮੁਕਤੀ ਪ੍ਰਾਪਤ ਕਰੇਗਾ, ਚੁਰਾਸੀ ਲੱਖ ਜੂਨਾਂ ਤੋਂ ਮੁਕਤ ਹੋ ਜਾਵੇਗਾ। ਸੋ ਸੰਗਤ ਜੀ, ਮਹਾਨ ਸਿੱਖੀ ਦਾ ਧੁਰਾ, ਮਹਾਨ ਸਥਾਨ ਹੈ ਸ੍ਰੀ ਗੋਇੰਦਵਾਲ ਸਾਹਿਬ। ਗੋਬਿੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਿਪਾਸ ਬਨਾਇਓ, ਗਇਓ ਦੁਖ ਦੂਰ ਬਰਖਨ ਕੋ, ਸੋ ਗੁਰੂ ਮੁਖ ਦੇਖ ਗੁਰੂ ਸੁਖ ਪਾਇਓ। ਇਹ ਉਹ ਗੋਇੰਦਵਾਲ ਸਾਹਿਬ ਦਾ ਇਤਿਹਾਸ ਹੈ ਜੀ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਵੀ ਗੋਇੰਦਵਾਲ ਸਾਹਿਬ ਵਿਖੇ ਆਏ ਨੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਾਰੇ ਵੀ ਸੁਣਿਆ ਹੋਇਆ ਵੀ ਉਹਨਾਂ ਦੇ ਬਾਰੇ ਵੀ ਜਿਹੜਾ ਕੋਈ ਇਤਿਹਾਸ ਹੈਗਾ ਤੁਸੀਂ ਸਾਂਝਾ ਕਰ ਦਿਓ ਸੰਗਤ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਜੀ ਮਹਾਰਾਜ ਇਸੇ ਹੀ ਸਥਾਨ ਤੇ ਗੋਇੰਦਵਾਲ ਦੀ ਧਰਤੀ ਤੇ ਹੀ ਗੁਰੂ ਅਮਰਦਾਸ ਜੀ ਦੇ ਪਹਿਲੀ ਵਾਰ ਦਰਸ਼ਨ ਕੀਤੇ ਸਨ ਸਤਿਗੁਰਾਂ ਨੇ। ਇੱਥੇ ਸੰਗ ਦੇ ਨਾਲ ਆਏ, ਸੰਗ ਤੇ ਚਲਾ ਗਿਆ ਵਾਪਸ, ਪਰ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇੱਥੇ ਇੱਥੇ ਹੀ ਰੁਕ ਗਏ ਸਨ। ਇੱਥੇ ਘੁੰਗਣੀਆਂ ਵੇਚਦੇ ਨੇ ਤੇ ਇੱਥੇ ਸਮਾਂ ਮਿਲਦਾ ਹੈ ਤਾਂ ਗੁਰੂ ਘਰ ਸੇਵਾ ਕਰਦੇ ਨੇ। ਤੇ ਇੱਥੇ ਹੀ ਫਿਰ ਇੱਕ ਦਿਨ ਗੁਰੂ ਅਮਰਦਾਸ ਜੀ ਦੇ ਘਰੋਂ ਮਾਤਾ ਜੀ ਨੇ ਕਿਹਾ ਕਿ ਬੱਚੀ ਭਾਨੀ ਜਵਾਨ ਹੋ ਗਈ ਹੈ, ਉਸਦੇ ਵਿਆਹ ਵਰ ਦੇ ਵਿਆਹ ਲਈ ਵਰ ਲੱਭੋ। ਸਤਿਗੁਰਾਂ ਗੁਰੂ ਅਮਰਦਾਸ ਜੀ ਨੇ ਆਖਿਆ ਕਿਹੋ ਜਿਹਾ ਵਰ ਚਾਹੁੰਦੇ ਹੋ? ਤਾਂ ਬਾਰੀ ਸਤਿਗੁਰੂ ਬੈਠੇ ਸਨ, ਤਾਂ ਮਾਤਾ ਜੀ ਨੇ ਪਿੱਛੋਂ ਬਾਹਰ ਵੱਲ ਉਂਗਲ ਕਰਕੇ ਕਿਹਾ, ਉਹ ਨੌਜਵਾਨ ਜੋ ਘੁੰਗਣੀਆਂ ਲਾਈ ਬੈਠਾ ਹੈ। ਸਤਿਗੁਰੂ ਕਹਿੰਦੇ ਜਾਓ ਇਸ ਨੂੰ ਬੁਲਾ ਕੇ ਲਿਆਓ।
ਤੇ ਮਾਤਾ ਜੀ ਕਹਿਣ ਲੱਗੇ, ਮੈਂ ਇਹਦੇ ਵਰਗਾ ਕਿਹਾ, ਇਹ ਨਹੀਂ ਆਖਿਆ। ਤਾਂ ਗੁਰੂ ਅਮਰਦਾਸ ਜੀ ਹੱਸ ਕੇ ਕਹਿਣ ਲੱਗੇ ਕਿ ਇਹਦੇ ਵਰਗਾ ਪਰਮਾਤਮਾ ਨੇ ਦੂਸਰਾ ਨਹੀਂ ਪੈਦਾ ਕੀਤਾ, ਇਹਦੇ ਵਰਗਾ ਇਹੀ ਹੈ। ਤਾਂ ਸਤਿਗੁਰਾਂ ਨੇ ਕੋਈ ਜਾਤ ਪਾਤ ਕੁਛ ਨਹੀਂ ਪੁੱਛਿਆ ਅਤੇ ਆਪਣੀ ਬੱਚੀ ਦਾ ਸਾਕ ਜਿਹੜਾ ਬੀਬੀ ਭਾਨੀ ਦਾ ਗੁਰੂ ਰਾਮਦਾਸ ਜੀ ਨਾਲ ਕੀਤਾ। ਗੁਰੂ ਰਾਮਦਾਸ ਵਿਆਹ ਵੀ ਇਸੇ ਹੀ ਸਥਾਨ ਗੋਇੰਦਵਾਲ ਵਿਖੇ ਹੋਇਆ ਹੈ ਅਤੇ ਗੁਰੂ ਅਰਜਨ ਦੇਵ ਜੀ ਦਾ ਜਨਮ, ਪ੍ਰਿਥੀ ਚੰਦ ਜੀ ਦਾ ਜਨਮ, ਮਹਾਂਦੇਵ ਦਾ ਜਨਮ ਵੀ ਇੱਥੇ ਹੀ ਪਾਕ ਧਰਤੀ ਤੇ ਹੋਇਆ ਹੈ। ਤੇ ਗੁਰੂ ਰਾਮਦਾਸ ਜੀ ਮਹਾਰਾਜ ਨੂੰ ਗੁਰਤਾ ਗੱਦੀ ਵੀ ਗੁਰੂ ਅਮਰਦਾਸ ਜੀ ਨੇ ਇਸੇ ਸਥਾਨ ਗੋਇੰਦਵਾਲ ਤੇ ਦਿੱਤੀ ਹੈ ਤੇ ਇਸੇ ਸਥਾਨ ਤੇ ਗੁਰੂ ਰਾਮਦਾਸ ਜੀ ਮਹਾਰਾਜ ਨੇ ਆਪਣੇ ਸਰੀਰ ਦਾ ਤਿਆਗ ਕਰਨਾ ਕੀਤਾ ਹੈ। ਸੋ ਸੰਗਤ ਜੀ, ਬੜਾ ਮਹਾਨ ਪਾਵਨ ਸਥਾਨ ਹੈ, ਸਿੱਖੀ ਦਾ ਧੁਰਾ ਹੈ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਾਬਾ ਬਲਬੀਰ ਸਿੰਘ ਜੋ ਕਿ ਸ਼੍ਰੀ ਅੰਮ੍ਰਿਤਸਰ ਜੀ ਸਾਹਿਬ ਜੀ ਦੀ ਧਰਤੀ ਤੋਂ ਹਨ, ਇਹਨਾਂ ਨੇ ਸਾਨੂੰ ਇਤਿਹਾਸ ਦੀ ਸਾਂਝ ਪਾਈ ਸ਼੍ਰੀ ਗੋਇੰਦਵਾਲ ਸਾਹਿਬ ਜੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।